ਸਤਿ ਸ੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਸ਼ੁਭ ਘੜੀ ਆਈ ਹੈ ਔਰ ਉਸ ਉਹ ਘੜੀ ਉਹ ਹੈ ਜਿਹਦਾ ਸਾਰੇ ਪੰਜਾਬ ਨੂੰ, ਸਾਰੇ ਹਿੰਦੁਸਤਾਨ ਨੂੰ, ਸਾਰੀ ਦੁਨੀਆ ਨੂੰ ਇੰਤਜ਼ਾਰ ਸੀ। ਜਿਹੜਾ ਕਿ ਕਹਿੰਦੇ ਸੀਗੇ ਕਿ sidhu moosewala ਬਾਈ ਦੀ ਮੌਤ ਤੋਂ ਬਾਅਦ ਇਹ ਪਰਿਵਾਰ ਬਹੁਤ ਪਿੱਛੇ ਚਲਾ ਗਿਆ ਔਰ ਬਹੁਤ ਇਕੱਲਾ ਰਹਿ ਗਿਆ। ਇਕੱਲਾ ਇਕੱਲਾ ਪੁੱਤ ਸੀ, ਘਰ ਦਾ ਚਿਰਾਗ ਬੁੱਝ ਗਿਆ। ਸੋ ਜਿਨ੍ਹਾਂ ਜ਼ਾਲਮਾਂ ਨੇ ਕੰਮ ਕਰਿਆ, ਰੱਬ ਕਰੇ ਉਹਨਾਂ ਦੇ ਘਰਾਂ ਦੇ ਕਦੇ ਵੀ ਚਿਰਾਗ ਨਾ ਜਲਣ, ਹਮੇਸ਼ਾ ਉਹਨਾਂ ਦੇ ਵੀ ਬੁੱਝੇ ਰਹਿਣ। ਸੱਚੇ ਪਾਤਸ਼ਾਹ ਜ਼ਰੂਰ, ਜਿਹੜਾ ਮਾਲਕ ਹੈ ਰੱਬ, ਉਹਦੇ ਘਰ ਦੇਰ ਹੈ ਹਨੇਰ ਨਹੀਂ। ਇਹਨਾਂ ਦੇ ਵੀ ਚਿਰਾਗ ਬੁੱਝਣਗੇ ਔਰ ਆਉਣ ਵਾਲੀਆਂ ਨਸਲਾਂ ਉਹਨਾਂ ਦੀਆਂ ਖਤਮ ਹੋਣ, ਉਹਨਾਂ ਦਾ ਕੋਈ ਘਰ ਨੂੰ ਚਲਾਉਣ ਵਾਲਾ, ਕੋਈ ਸਾਂਭਣ ਵਾਲਾ ਨਾ ਹੋਵੇ, ਤਾਂ ਕਿ ਇਹੋ ਜਿਹੀ ਗੰਦੀ ਨਾਲੀ ਦੇ ਕੀੜੇ ਦੁਬਾਰਾ ਨਾ ਜੰਮਣ ਔਰ ਕਿਸੇ ਹੋਰ ਮਾਂ ਦਾ ਪੁੱਤ ਨਾ ਖੋਹਣ। ਸੋ ਇਹ ਘਰ ਸੀ ਜਿਹੜਾ bapu balkaur singh ਦਾ। ਇਸ ਘਰ ਦੇ ਵਿੱਚ ਦੁਨੀਆ ਭਰ ਤੋਂ ਲੋਕ ਆਏ। ਉਹਨਾਂ ਦੀ ਮੌਤ ਤੋਂ ਬਾਅਦ ਉਹ bapu balkaur singh ਨੂੰ ਖੁਦ ਨਹੀਂ ਸੀ ਪਤਾ ਕਿ ਮੇਰੇ ਪੁੱਤ ਦੀ ਚੜ੍ਹਾਈ ਕਿੰਨੀ ਕੁ ਹੈ, ਔਰ ਪੁੱਤ ਨੂੰ ਵੀ ਖੁਦ ਨਹੀਂ ਸੀ ਪਤਾ, ਅੰਦਾਜ਼ਾ ਹੀ ਨਹੀਂ ਸੀ ਗਿਆ ਕਿ ਮੇਰੇ ਫਾਲੋਅਰਸ ਜਾਂ ਮੇਰੇ ਫੈਨ ਜਾਂ ਮੈਨੂੰ ਚਾਹੁਣ ਵਾਲੇ ਦੁਨੀਆ ਦੇ ਇੰਨੇ ਨੇ। ਸੋ ਜਿਉਂਦੇ ਜੀ ਕਿਸੇ ਨੂੰ ਨਹੀਂ ਪਤਾ ਹੁੰਦਾ, ਔਰ ਮਰਨ ਤੋਂ ਬਾਅਦ ਉਹ ਮਰਨ ਤੋਂ ਬਾਅਦ ਤਾਂ ਇਹ ਸਾਰਾ ਜਿਹੜਾ ਜਿਹੜੀਆਂ ਕਲਾ ਵਰਤਦੀ ਆ ਉਹ ਲੋਕ ਹੀ ਦੇਖਦੇ ਨੇ, ਨਾ ਉਹ ਖੁਦ ਵੇਖ ਸਕਦਾ। ਸੋ ਇਹ ਵੀ ਰੱਬ ਦਾ ਇੱਕ ਅਸੂਲ ਹੈ। ਸੋ ਦੋਸਤੋ, ਉਹਨਾਂ ਦੇ ਘਰ ਮੁੜ ਇੰਨੇ ਚਿਰ ਪਿੱਛੋਂ ਇੱਕ ਹੋਰ ਬੱਚੇ ਨੇ ਜਨਮ ਲਿਆ ਹੈ ਮਾਤਾ ਜੀ ਦੀ ਕੁੱਖ ਚੋਂ, ਔਰ ਉਸ ਦਾ ਨਾਮ ਵੀ ਸ਼ੁਭਦੀਪ ਰੱਖਿਆ ਜਾਏਗਾ। ਸੁਣਨ ਵਿੱਚ ਇਹੀ ਆਇਆ ਕਿ ਉਸ ਦਾ ਨਾਮ ਵੀ ਸ਼ੁਭਦੀਪ ਰੱਖਿਆ ਜਾਏ। ਉਹਨਾਂ ਦੇ ਚਾਹੁਣ ਵਾਲੇ, ਉਹਨਾਂ ਦੇ ਸਾਰੇ ਫੈਨ ਇਹ ਕਹਿ ਰਹੇ ਨੇ ਕਿ ਸ਼ੁਭਦੀਪ ਰੱਖੋ। ਸੋ ਸਿੱਧੂ ਬਾਈ ਦਾ ਛੋਟਾ ਭਰਾ, ਛੋਟਾ ਵੀਰ, ਜਾਂ ਇਹ ਕਹਿ ਲਓ ਕਿ ਪੁਨਰ ਜਨਮ ਦੀਆਂ ਜਿਹੜੀਆਂ ਕਹਾਣੀਆਂ 'ਤੇ ਵਿਸ਼ਵਾਸ ਕਰਦੇ ਨੇ ਜਾਂ ਪੁਨਰ ਜਨਮ ਵੀ ਹੋ ਜਾਂਦੇ ਨੇ, ਸੋ ਸ਼ੁਭਦੀਪ ਫਿਰ ਤੋਂ ਜਨਮ ਲੈ ਚੁੱਕੇ ਨੇ ਔਰ ਇਸ ਫਾਨੀ ਦੁਨੀਆ 'ਤੇ ਫਿਰ ਤੋਂ ਆਪਣੀ ਆਪਣਾ ਰੁਤਬਾ ਕਾਇਮ ਕਰਨਗੇ। ਰੱਬ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ। ਇਹ ਇਹ ਜਿਹੜੀ ਸੁਖਾਵੀਂ ਘੜੀ ਉਹਨਾਂ ਦੇ ਵਿਹੜੇ ਵਿੱਚ ਆਈ ਹੈ, ਹਮੇਸ਼ਾ ਇੱਦਾਂ ਹੀ ਰਹਿਣ, ਉਹ ਹੱਸਦੇ ਖੇਡਦੇ ਰਹਿਣ। ਉਹਨਾਂ ਦੇ ਚਿਹਰਿਆਂ 'ਤੇ ਜਿਹੜੇ ਦੋ ਤਿੰਨ ਸਾਲ ਤੋਂ ਇੰਨੀ ਮਾਯੂਸੀ ਸੀਗੀ, ਇੰਨੀ ਉਹਨਾਂ ਦੇ ਚਿਹਰੇ 'ਤੇ ਗਰੀਬੀ ਛਾਈ ਹੋਈ ਸੀਗੀ, ਚਿਹਰੇ ਤੋਂ ਇੰਨੀ ਮਾਸੂਮੀਅਤ ਝਲਕਦੀ ਸੀਗੀ, ਜਿਹਦਾ ਇਕੱਲਾ ਇਕੱਲਾ ਪੁੱਤ ਹੋਵੇ ਔਰ ਅਰਬਾਂ ਖਰਬਾਂ ਦਾ ਮਾਲਕ ਹੋਵੇ, ਉਹ ਚਲਾ ਜਾਵੇ ਤਾਂ ਉਸ ਘਰ ਨੂੰ ਚਲਾਉਣ ਵਾਲਾ, ਉਹਨਾਂ ਮਾਪਿਆਂ ਨੂੰ ਸਾਂਭਣ ਵਾਲਾ ਜਾਂ ਇੰਨੀ ਦੌਲਤ ਦਾ ਮਾਲਕ ਕੌਣ ਬਣਦਾ? ਸੋ ਇੱਕ ਦੀ ਮਿਹਨਤ ਕਰੀ ਹੋਈ ਕੋਈ ਬਾਹਰਲਾ ਬੰਦਾ ਲੈ ਜੇ ਤਾਂ ਇਹ ਵੀ ਜਾਇਜ਼ ਨਹੀਂ ਹੁੰਦਾ। ਸੋ ਉਹਦਾ ਕੋਈ ਨਾ ਕੋਈ ਵਾਰਿਸ ਜ਼ਰੂਰ ਹੋਣਾ ਹੁੰਦਾ। ਸੋ ਵਾਰਿਸ ਮੇਰੇ ਮਾਲਕ ਨੇ, ਮੇਰੇ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਫੇਰ ਭੇਜਿਆ। ਸੱਚੇ ਪਾਤਸ਼ਾਹ ਇਸ ਬੱਚੇ ਦੀ ਬਹੁਤ ਲੰਮੀ ਉਮਰ ਕਰੇ। ਮੈਂ ਕਹਿੰਦਾ ਮੇਰੀ ਉਮਰ 'ਚੋਂ ਵੀ ਦਸ ਸਾਲ ਉਹਦੇ ਵਿੱਚ ਲੱਗ ਜੇ।
ਮੈਂ ਤਾਂ ਇਹ ਕਹਿ ਸਕਦਾ, ਇਸ ਤੋਂ ਵੱਧ ਮੇਰੇ ਕੋਲ ਕੋਈ ਜ਼ੋਰ ਨਹੀਂ ਹੈਗਾ। ਅਤੇ ਇਹ ਬੱਚਾ ਇਹਨਾਂ ਦੀਆਂ ਆਉਣ ਵਾਲੀਆਂ ਖੁਸ਼ੀਆਂ ਬਣੇ ਔਰ ਪਿਛਲੇ ਸਾਰੇ ਗਮ ਭੁਲਾਵੇ, ਔਰ ਮੁੜ ਤੋਂ sidhu moosewala ਨੇ ਜਿੱਥੇ ਕਿ ਇਹ ਕੰਮ ਛੱਡਿਆ ਸੀ, ਇਹੀ ਗਾਇਕੀ ਨੂੰ, ਇਹਨਾਂ ਸਾਰਿਆਂ ਗੀਤਾਂ ਨੂੰ ਜਦੋਂ ਵੱਡਾ ਹੋਵੇ, ਜਵਾਨ ਹੋਵੇ ਤਾਂ ਇਸੇ ਲਾਈਨ ਵਿੱਚ ਆਵੇ, ਇਹ ਗਾਣੇ ਸਾਰੇ ਦੇ ਸਾਰੇ ਰੀਮਿਕਸ ਹੋਣ ਔਰ ਨਵੇਂ ਤੋਂ ਨਵੀਆਂ ਚੀਜ਼ਾਂ ਫਿਰ ਉਹ ਖੁਦ ਲਿਖਣ, ਔਰ ਸਿੱਧੂ ਮੂਸੇਵਾਲੇ ਦਾ ਨਾਮ ਜਿਹੜਾ ਉਹ ਅਮਰ ਹੋ ਚੁੱਕਾ ਹੈ। ਉਸ ਅਮਰ ਨਾਮ ਨੂੰ ਅੱਗੇ ਵਧਾਉਣ ਵਾਸਤੇ ਇਸ ਬੱਚੇ ਦਾ ਜਨਮ ਬਹੁਤ ਹੀ ਮਹੱਤਵਪੂਰਨ ਹੈ। ਸੋ ਮਾਤਾ ਜੀ ਨੂੰ ਔਰ bapu balkaur singh ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ। ਇਹ ਵੀਡੀਓ ਬਣਾਉਂਦਿਆਂ ਬਹੁਤ ਖੁਸ਼ੀ ਦੇ ਨਾਲ ਵੀ ਦਿਲ ਉਦਾਸ ਹੈ ਦੋਸਤੋ, ਔਰ ਉੱਚੀ ਉੱਚੀ ਰੋਣ ਨੂੰ ਜੀਅ ਕਰਦਾ। ਸੋ ਕਈ ਵਾਰੀ ਇੱਦਾਂ ਹੁੰਦਾ ਕਿ ਕਿਸੇ ਨਾਲ ਆਪਣਾ ਕੋਈ ਰਿਸ਼ਤਾ ਨਾਤਾ ਵੀ ਨਹੀਂ ਹੁੰਦਾ, ਪਰ ਜਦੋਂ ਉਹਦੇ ਨਾਲ ਜ਼ਿਆਦਾ ਧੱਕਾ ਹੋ ਜੇ ਨਾ, ਤਾਂ ਫਿਰ ਇੱਦਾਂ ਲੱਗਦਾ ਕਿ ਜਿਵੇਂ ਖੁਦ ਨਾਲ ਹੀ ਧੱਕਾ ਹੋ ਗਿਆ। ਸੋ ਸਿੱਧੂ ਮੂਸੇਵਾਲੇ ਨੂੰ ਸਾਰੇ ਧਰਮਾਂ ਦੇ ਲੋਕ ਪਿਆਰ ਕਰਦੇ ਨੇ, ਪੂਰੀ ਦੁਨੀਆ ਪਿਆਰ ਕਰਦੀ ਹੈ। ਉਹਨਾਂ ਦੇ ਜਾਣ ਦਾ ਸਭ ਨੂੰ ਦੁੱਖ ਸੀ, ਔਰ ਅੱਜ ਇਹ ਘੜੀ ਜਿਹੜੀ ਆਈ ਹੈ, ਇਸ ਘੜੀ ਦੇ ਵਿੱਚ ਸਭ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਔਰ ਕਈ ਦਿਨ ਤੋਂ ਫੇਕ ਨਿਊਜ਼ ਚੱਲੀ ਜਾਂਦੇ ਸੀ, ਲੋਕ ਵਿਊ ਲੈਣ ਦੇ ਚੱਕਰ ਦੇ ਵਿੱਚ ਇਹੋ ਜਿਹੇ ਘਟੀਆ ਲੋਕ, ਘਟੀਆ ਸੋਚ ਵਾਲੇ ਲੋਕ ਉੱਦਾਂ ਹੀ ਵੀਡੀਓ ਪਾਈ ਜਾਂਦੇ ਸੀ, ਇਹ ਸਿੱਧੂ ਮੂਸੇਵਾਲੇ ਦੇ ਘਰ ਨੇ ਪੁਨਰ ਜਨਮ ਲੈ ਲਿਆ ਜਾਂ ਜਨਮ ਹੋ ਗਿਆ ਉਹਨਾਂ ਦੇ ਘਰ ਵਿੱਚ, ਫਿਰ ਖੁਸ਼ੀਆਂ ਆ ਗਈਆਂ। ਸੋ ਆਹ ਜਿਹੜੀ ਜਾਣਕਾਰੀ ਮੈਂ ਦੇ ਰਿਹਾ ਇਹ ਬਿਲਕੁਲ ਪੁਖਤਾ ਹੈ, ਕਿਉਂਕਿ ਜਿਹੜੇ ਨੈਸ਼ਨਲ news channel ਹੁੰਦੇ ਨੇ ਉਹ ਕਦੀ ਵੀ ਝੂਠੀ ਜਾਣਕਾਰੀ ਨਹੀਂ ਦਿੰਦੇ। ਸੋ ਇਹ ਕਲਿੱਪਾਂ, ਇਹ ਵੀਡੀਓ ਹੋਸਪਿਟਲ ਹੋਸਪਿਟਲ ਵਿੱਚੋਂ ਰਿਲੀਜ਼ ਹੋਈਆਂ ਨੇ ਔਰ ਨਿਊਜ਼ ਚੈਨਲਾਂ 'ਤੇ ਵੀ ਆ ਰਹੀਆਂ ਨੇ। ਹੁਣ ਮੇਰੇ ਵੀਰ ਜਿਹੜੇ ਜਿਹੜੇ ਵੀ ਪਾ ਰਹੇ ਨੇ, ਇਹ ਗੱਲ ਸੱਚ ਹੈ ਦੋਸਤੋ, ਇਹ ਕੋਈ ਫੇਕ ਵੀਡੀਓ ਨਹੀਂ ਹੈਗੀ। ਸੋ ਸਾਰੇ ਦੋਸਤ, ਸਾਰੇ ਭੈਣ, ਸਾਰੇ ਭਰਾ, ਸਾਰੇ ਬੱਚੇ ਜਿਹੜੇ ਵੀ ਸਿੱਧੂ ਬਾਈ ਦੇ ਫੈਨ ਨੇ, ਉਹ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਔਰ ਇੱਕ ਕਮ ਸੇ ਕਮ ਪਿਆਰਾ ਜਿਹਾ ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਸੋ ਦੋਸਤੋ, ਇਹ ਬੁੱਝਿਆ ਹੋਇਆ ਚਿਰਾਗ ਫਿਰ ਤੋਂ ਜਗ ਗਿਆ, ਇਸ ਘਰ ਦਾ ਦੀਵਾ ਫਿਰ ਤੋਂ ਜਗ ਗਿਆ, ਅਰਬਾਂ ਕਰੋੜਾਂ ਦਾ ਮਾਲਕ ਫਿਰ ਤੋਂ ਜੰਮ ਗਿਆ। ਸੱਚੇ ਪਾਤਸ਼ਾਹ ਦੀ ਲੰਮੀ ਉਮਰ ਕਰੇ ਅਤੇ bapu balkaur singh ਅਤੇ ਮਾਤਾ ਵਰੀ ਜਿੰਨਾ ਚਿਰ ਵੀ ਉਹਨਾਂ ਦੀ ਬਕਾਇਆ ਜ਼ਿੰਦਗੀ ਹੈਗੀ ਹੈ, ਸੱਚੇ ਪਾਤਸ਼ਾਹ ਉਹਨਾਂ ਨੂੰ ਖੁਸ਼ੀਆਂ ਵਿੱਚ ਲੰਘਾਏ। ਬਹੁਤ ਦੁੱਖ ਦੇਖਿਆ ਉਹਨਾਂ ਨੇ, ਬਹੁਤ ਮੁਸੀਬਤ ਝੱਲੀ ਹੈ ਉਹਨਾਂ ਨੇ, ਔਰ ਸੱਚੇ ਪਾਤਸ਼ਾਹ ਮਿਹਰ ਕਰੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਇਨਸਾਫ ਮਿਲੇ ਜਿਹੜਾ ਅਜੇ ਤੱਕ ਨਹੀਂ ਮਿਲਿਆ। ਕਿਸੇ ਦੀ ਜਵਾਨ ਪੁੱਤ ਚਲਾ ਗਿਆ ਔਰ ਉਹਨਾਂ ਕਾਤਲਾਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਉਹਨਾਂ ਦੇ ਇੰਟਰਵਿਊ ਕਰਾਉਣਾ ਜਾਂ ਉਹਨਾਂ ਨੂੰ ਵਧੀਆ ਫਾਈਵ ਸਟਾਰ ਹੋਟਲਾਂ ਵਾਂਗੂ ਖਾਣਾ ਦੇਣਾ, ਇਹ ਕੋਈ ਕੈਦ ਨਹੀਂ ਹੈਗੀ। ਅਤੇ ਇਹਨਾਂ ਸਰਕਾਰਾਂ ਤੋਂ ਸਾਨੂੰ ਉਮੀਦ ਵੀ ਨਹੀਂ ਹੈਗੀ। ਰੱਬ ਦੀ ਜਿਹੜੀ ਲਾਠੀ ਆ ਉਹਦੇ ਵਿੱਚ ਆਵਾਜ਼ ਨਹੀਂ ਹੈਗੀ, ਸੱਚ ਕਹਿੰਦੇ ਨੇ, ਅਤੇ ਉਹ ਲਾਠੀ ਜਦੋਂ ਰੱਬ ਦੀ ਵੱਜੂਗੀ ਇਹ ਜੇਲ੍ਹਾਂ ਦੇ ਵਿੱਚ ਹੀ ਅੰਦਰ ਅੰਦਰ ਮਰ ਜਾਣਗੇ, ਗਲ ਜਾਣਗੇ, ਸੜ ਜਾਣਗੇ। ਸੋ ਜੇ ਕਹੀਏ ਕਿ ਸਰਕਾਰਾਂ ਨੇ ਕੁਛ ਕਰਨਾ ਤਾਂ ਇਹਨਾਂ ਨੇ ਕੁਛ ਨਹੀਂ ਕਰਨਾ। ਇਹ ਸਰਕਾਰਾਂ ਦੇ ਦਮਾਦ ਇੱਦਾਂ ਹੀ ਬੈਠੇ ਰਹਿਣਗੇ, ਖੁਸ਼ੀਆਂ ਮਾਣਦੇ ਰਹਿਣਗੇ, ਇੰਟਰਵਿਊ ਵਿੱਚ ਜਾ ਕੇ ਹੁੰਦੇ ਰਹਿਣਗੇ। ਸੋ ਇਹ ਸਰਕਾਰੀ ਕਤਲ ਹੋਇਆ ਸੀ ਬਾਈ ਦਾ ਵੀ, ਇਹਦੇ ਵਿੱਚ ਬਹੁਤ ਵੱਡੇ ਵੱਡੇ ਲੋਕਾਂ ਦੇ ਨਾਮ ਸੀਗੇ।
ਜੋ ਹੋਇਆ ਸੋ ਆਪਾਂ ਪਿੱਛੇ ਵੱਲ ਨਾ ਜਾਈਏ, ਹੁਣ ਅੱਗੇ ਨੂੰ ਵਧੀਏ। ਸੋ ਬਾਪੂ ਜੀ ਨੂੰ ਬਹੁਤ ਬਹੁਤ ਵਧਾਈਆਂ, ਇਹ ਘਰ ਹਮੇਸ਼ਾ ਹੱਸਦਾ ਵਸਦਾ ਰਹੇ। ਅੱਜ ਸਿੱਧੂ ਮੂਸੇਵਾਲੇ ਦੀ ਥਾਰ ਦਾ, ਉਹਦੇ ਉਨਾਹਠ ਗਿਆਰਾਂ ਦਾ, ਉਹਦੇ ਮੋਟਰਸਾਈਕਲਾਂ ਦਾ, ਉਹਦੇ ਪਾਲਤੂ ਕੁੱਤਿਆਂ ਦਾ ਮਾਲਕ ਆ ਗਿਆ। ਸਾਲ ਨੂੰ, ਦੋ ਸਾਲ ਨੂੰ, ਤਿੰਨ ਸਾਲਾਂ ਨੂੰ, ਚਾਰ ਸਾਲਾਂ ਨੂੰ, ਪੰਜ ਸਾਲਾਂ ਨੂੰ ਜਦੋਂ ਥੋੜ੍ਹਾ ਥੋੜ੍ਹਾ ਉਹ ਸੰਭਲ ਜੂਗਾ ਤੇ ਇਹਨਾਂ ਚੀਜ਼ਾਂ ਦਾ ਵੱਲ ਵੀ ਧਿਆਨ ਦਊਗਾ, ਇਹਨਾਂ ਚੀਜ਼ਾਂ ਨਾਲ ਖੇਡਣਾ ਸ਼ੁਰੂ ਕਰੂਗਾ, ਹੌਲੀ ਹੌਲੀ ਆਪਣੀ ਹਰ ਇੱਕ ਚੀਜ਼ ਨੂੰ ਸਾਂਭ ਲੂਗਾ। ਸੋ ਦੋਸਤੋ, ਸਾਡੇ ਪੰਜਾਬੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਵਿੱਚ ਰਹਿੰਦੇ ਹਰ ਇੱਕ ਬੱਚੇ ਨੂੰ ਬਹੁਤ ਅੱਜ ਖੁਸ਼ੀ ਹੋਈ ਹੋਊਗੀ ਔਰ ਕਈ ਜਗ੍ਹਾ 'ਤੇ ਬਹੁਤ ਲੱਡੂ ਜਲੇਬੀਆਂ ਵੰਡੇ ਜਾ ਰਹੇ ਨੇ ਔਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਸੋ ਹੈਪੀ ਬਰਥਡੇ ਸਿੱਧੂ ਬਾਈ ਜੀ, ਮੈਂ ਵੀ ਇਹੀ ਕਹੂੰਗਾ। ਅਤੇ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਸਬਸਕ੍ਰਾਈਬ ਕਰ ਲਓ ਚੈਨਲ ਤਾਂ ਕਿ ਨੈਕਸਟ ਵੀਡੀਓਜ਼ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ ਸਭ ਨੂੰ।